ਇਹ ਪਹਿਲਾਂ ਸ਼ਰਾਰਤ ਹੁੰਦੀ ਹੈ ਜਾਂ ਕੀ ਹੈ, ਉਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ। ਬਟ ਵਾਕਈ ਸੋਚਣ ਵਾਲੀ ਗੱਲ ਹੈ, ਕੋਈ ਬਿਜਲੀ ਦੀਆਂ ਤਾਰਾਂ ਨਹੀਂ ਚੱਲ ਰਹੀਆਂ, ਕੋਈ ਸ਼ਾਰਟ ਸਰਕਿਟ ਨਹੀਂ ਹੈ ਇਸ ਜਗ੍ਹਾ ਤੇ ਹੋ ਸਕਦਾ। ਫਿਰ ਸਾਨੂੰ ਤਾਂ ਜਿਸ ਤਰ੍ਹਾਂ ਹੀ ਪਤਾ ਲੱਗਿਆ, ਨਾਲ ਦੀ ਨਾਲ ਪ੍ਰਸ਼ਾਸਨ ਪੂਰਾ ਪਹੁੰਚਿਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ। ਔਰ ਮੈਂ ਇੱਕ ਬੇਨਤੀ ਜ਼ਰੂਰ ਕਰਾਂਗੀ, ਤੇ ਉਹਨੇ ਜਿਵੇਂ ਆ ਪ੍ਰਧਾਨ ਸਾਹਿਬ ਸਾਰੇ ਕੋਲ ਖੜੇ ਸੀ, ਇਹਨਾਂ ਨਾਲ ਵੀ ਇਹੀ ਗੱਲਬਾਤ ਕਰ ਰਹੇ ਸੀ ਵੀ ਆਪਾਂ ਓਪਨ ਦੇ ਵਿੱਚ ਜਿਹੜਾ ਹੋਜ਼ਰੀ ਵੇਸਟ ਆ ਰੱਖਦੇ ਹਾਂ, ਆਪਾਂ ਉਹਨੂੰ ਥੋੜ੍ਹਾ ਜਿਹਾ ਅਵੋਇਡ ਕਰੀਏ। ਸਾਨੂੰ ਪਤਾ ਜੋ ਚੀਜ਼ ਬੜੀ ਪੈਕਿਊਲੀਅਰ ਹੈ, ਜਿੱਥੇ ਸਾਨੂੰ ਪਤਾ ਹਾਦਸਾ ਹੋਣ ਦੀ ਨੌਬਤ ਹੋ ਸਕਦੀ ਹੈ, ਹਾਦਸਾ ਹੋਣ ਤੋਂ ਬਾਅਦ ਜਾਗਣ ਦੀ ਬਜਾਏ ਆਪਾਂ ਪਹਿਲਾਂ ਉਸ ਚੀਜ਼ ਦਾ ਧਿਆਨ ਰੱਖੀਏ। ਸੋ ਕੌਂਸਲਰ ਸਾਹਿਬ ਮੇਰੇ ਨਾਲ ਖੜੇ ਨੇ ਪੂਰਾ। ਹੁਣ ਇਸ ਤੋਂ ਬਾਅਦ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਓਪਨ ਪਲਾਟਸ ਨੇ ਜਿਹੜੇ, ਉਹਨਾਂ ਦਾ ਜਿਹਦਾ ਜਿਹਦਾ ਵੀ ਓਪਨ ਪਲਾਟ ਹੈ, ਕਾਈਂਡਲੀ ਉਹਦਾ ਧਿਆਨ ਰੱਖਣ, ਨਾ ਉੱਥੇ ਗਾਰਬੇਜ ਇਕੱਠਾ ਹੋਣ ਦੇਣ, ਤੇ ਜੇ ਹੋਜ਼ਰੀ ਵੇਸਟ ਵੀ ਹੈ ਤਾਂ ਇਹਨੂੰ ਕਵਰਡ ਜਗ੍ਹਾ ਦੇ ਉੱਤੇ ਰੱਖਿਆ ਜਾਵੇ ਤਾਂ ਕਿ ਓਪਨ ਦੇ ਵਿੱਚ ਨਾ ਕੋਈ ਇੱਦਾਂ ਦੀ ਸ਼ਰਾਰਤ ਹੋ ਸਕੇ। ਚਲੋ ਬਚਾਅ ਰਿਹਾ, ਕਾਫੀ ਜ਼ਿਆਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸੋ ਸਿਰਫ ਹੋਜ਼ਰੀ ਵੇਸਟ ਸੀ ਜਿਹੜਾ ਉਹੀ ਸਾਰਾ ਜਲਿਆ, ਤੇ ਪ੍ਰਸ਼ਾਸਨ ਨੇ ਤੁਰੰਤ ਮੌਕੇ ਦੇ ਉੱਤੇ ਪਹੁੰਚ ਕੇ ਜਿੱਦਾਂ ਹੀ ਪਤਾ ਲੱਗਿਆ ਅੱਗ ਦੇ ਉੱਤੇ ਕਾਬੂ ਵੀ ਪਾ ਲਿਆ। ਔਰ ਆਸ ਕਰਦੇ ਆ ਵੀ ਅੱਗੇ ਤੋਂ ਧਿਆਨ ਰੱਖ ਕੇ ਤੇ ਜੋ ਬਣਦੇ ਹਿਦਾਇਤਾਂ ਨੇ ਉਹ ਦਿੱਤੀਆਂ ਵੀ ਜਾਣਗੀਆਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹਾਦਸਾ ਨਾ ਹੋ ਸਕੇ।
ਕਿਤੇ ਨਾ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹੌਜ਼ਰੀ ਵੇਸਟ ਨੂੰ ਨਾ ਕਵਰਡ ਗੋਦਾਮ ਦੇ ਵਿੱਚ ਰੱਖਣਾ ਚਾਹੀਦਾ, ਕਿਤੇ ਨਾ ਕਿਤੇ ਇਸ ਚੀਜ਼ ਦੀ ਰਿਸਪੌਂਸਿਬਿਲਟੀ ਨਗਰ ਨਿਗਮ ਦੀ ਵੀ ਬਣਦੀ ਹੈ।
ਬਿਲਕੁਲ, ਬਿਲਕੁਲ ਜੀ।
ਮੰਨਦੇ ਹੋ ਕਿ ਉਹਨਾਂ ਨੇ ਇਸ ਚੀਜ਼ ਵੱਲ ਨੈਗਲੀਜੈਂਸੀ ਵਰਤੀ ਹੈ ਜੀ?
ਨਹੀਂ, ਇਹ ਜਿਹੜਾ ਹੈਗਾ ਹੈ ਉਰੇ ਗੋਡਾਊਨ ਹੈਗਾ ਹੈ, ਐਕਚੁਅਲੀ ਇਹਦੇ ਮਾਲਕ ਵੀ ਇੱਥੇ ਹੈ ਨਹੀਂ, ਈਦ ਕਰਕੇ ਉਹ ਬਾਹਰ ਗਏ ਹੋਏ ਨੇ। ਸੋ ਉਹਦੇ ਕਰਕੇ ਇਹ ਟਰੱਕ ਵੀ ਤੁਸੀਂ ਦੇਖੋ ਲੋਡ ਹੋ ਕੇ ਖੜੇ ਨੇ, ਤਾਂ ਉਹ ਮਤਲਬ ਬੜਾ ਜਲਦੀ ਇਹ ਸਪੌਟ ਆਊਟ ਹੋ ਕੇ ਕੰਮ ਹੋਇਆ ਆ। ਸੋ ਇਹਦੇ ਵਾਸਤੇ ਪ੍ਰੋਪਰ ਹਿਦਾਇਤ ਦੇ ਕੇ, ਕੌਂਸਲਰ ਸਾਹਿਬਾਨ ਦਾ ਸਾਥ ਲੈ ਕੇ ਔਰ ਇਹਦੇ ਨਾਲ ਜਿੰਨੇ ਪ੍ਰਧਾਨ ਸਾਹਿਬ ਖੜੇ ਸਭ ਦਾ ਸਾਥ ਲੈ ਕੇ ਬਹੁਤ ਜਲਦੀ ਹਰ ਇੱਕ ਏਰੀਆ ਦੇ ਵਿੱਚ ਇਹ ਮੁਹਿੰਮ ਚਲਾ ਕੇ ਇਹਨਾਂ ਸਾਰਿਆਂ ਨੂੰ ਕਲੀਅਰ ਆਊਟ ਕਰਾਇਆ ਜਾਊਗਾ। ਬਿਲਕੁਲ।
ਇੱਕ ਗਰੀਬ ਆਦਮੀ ਇੰਨੀ ਮਿਹਨਤ ਨਾਲ ਮਤਲਬ ਕਿ ਕਰਦਾ ਹੈ, ਉਹਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਕੀ ਪ੍ਰਸ਼ਾਸਨ ਵੱਲੋਂ ਉਸ ਗਰੀਬ ਆਦਮੀ ਦੀ ਕੋਈ ਮਾਲੀ ਸਹਾਇਤਾ ਕੀਤੀ ਜਾਏਗੀ?
ਦੇਖੋ, ਅਗਰ ਆਪਾਂ ਇਹਦੀ ਗੱਲ ਕਰੀਏ, ਸਮਾਨ ਦੀ ਗੱਲ ਕਰੀਏ, ਸਾਨੂੰ ਇੱਕ ਕਨਕਲੂਜਨ ਤੇ ਨਿਕਲ ਲੈਣ ਦਿਓ ਵੀ ਕਿਉਂ ਇਹ ਦਿੱਕਤ ਆਈ ਹੈ, ਕਿਉਂ ਅੱਗ ਲੱਗੀ ਹੈ ਜਾਂ ਕੀ ਰੀਜ਼ਨ ਹੈਗਾ ਆ। ਫਿਰ ਉਸ ਤੋਂ ਬਾਅਦ ਜੋ ਵੀ ਹੋਊਗਾ ਉਹ ਅਸੀਂ ਗੱਲ ਕਰਕੇ ਪ੍ਰਸ਼ਾਸਨ ਦੇ ਨਾਲ ਤੇ ਡੈਫੀਨੇਟਲੀ ਦੇਖ ਲਾਂਗੇ ਜੋ ਬਣਦਾ ਪੋਜ਼ਿਟਿਵ ਸਟੈਪ ਹੋਊ।
ਠੀਕ ਹੈ, ਠੀਕ ਹੈ।
ਇਹ ਅੱਜ ਵਾਰਡ ਨੰਬਰ 11 ਦਾਦਾ ਮੋਟਰ ਦੇ ਨੇੜੇ ਅੱਗ ਲੱਗੀ ਹੈ ਔਰ ਇੱਕ ਹੋਜਰੀ ਵੇਸਟ ਦੇ ਗੋਦਾਮ ਨੂੰ ਅੱਗ ਲੱਗੀ ਹੈ। ਔਰ ਜਿਵੇਂ ਕਿ ਅਸੀਂ ਮੁਹਿੰਮ ਚਲਾਈ ਹੋਈ ਹੈ ਆਪਣੇ ਵਾਰਡ ਦੇ ਵਿੱਚ, ਘਰ ਘਰ ਜਾ ਕੇ ਅਸੀਂ ਪਹਿਲੇ ਹੀ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਵੀ ਜਿਹੜੇ ਵੇਸਟ ਦੇ ਬੋਰੇ ਆ ਉਹ ਸੰਭਾਲ ਕੇ ਅੰਦਰ ਰੱਖੋ ਔਰ ਜਿਹੜੀ ਵੇਸਟ ਯਾਨੀ ਕਿ ਨਹੀਂ ਸਟੋਰ ਕਰਨ ਵਾਲੀ ਹੈ ਉਹਨੂੰ ਨਾ ਸਟੋਰ ਕਰਕੇ ਉਹਦੀ ਸਪਲਾਈ ਰੱਖੋ ਤਾਂ ਕਿ ਜ਼ਿਆਦਾ ਮਾਲ ਇਕੱਠਾ ਨਾ ਹੋਵੇ ਔਰ ਇਹੋ ਜਿਹੇ ਹਾਦਸੇ ਤੋਂ ਬਚਿਆ ਜਾ ਸਕੇ। ਸਾਡੇ ਮੇਅਰ ਸਾਹਿਬ ਮੈਡਮ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਮੌਕੇ ਤੇ ਆ ਕੇ ਯਾਨੀ ਕਿ ਜਿਹੜੀ ਢਿੱਲ ਵਰਤੀ ਜਾ ਰਹੀ ਸੀ ਥੋੜ੍ਹੀ ਜਿਹੀ ਗੱਡੀਆਂ ਆਉਣ ਦੇ ਵਿੱਚ, ਕਿਉਂਕਿ ਗੱਡੀਆਂ ਤਕਰੀਬਨ ਅੱਧੇ ਘੰਟੇ ਬਾਅਦ ਫੋਨ ਦੀ ਕਮੀ ਕਰਕੇ, ਕਿਉਂਕਿ ਮਾਲਕ ਇੱਥੇ ਹੈ ਨਹੀਂ ਸੀਗਾ ਔਰ ਕਿਸੇ ਨੇ ਫੋਨ ਨਹੀਂ ਕੀਤਾ। ਜਦੋਂ ਅੱਗ ਜ਼ਿਆਦਾ ਵੱਧ ਗਈ, ਉਦੋਂ ਯਾਨੀ ਕਿ ਜਿਵੇਂ ਸਾਨੂੰ ਪਤਾ ਲੱਗਿਆ, ਮੇਅਰ ਮੈਡਮ ਵੀ ਤੇ ਮੈਂ ਨਾਲ ਆ ਕੇ ਇੱਥੇ ਮੌਕੇ ਤੇ ਅਸੀਂ ਕਾਰਵਾਈ ਕਰਾਈ ਹੈ।
ਚੌਧਰੀ ਸਾਹਿਬ, ਇਹ ਹਰ ਸਾਲ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ। ਹੌਜ਼ਰੀ ਵੇਸਟ ਇੱਕ ਇਹੋ ਜਿਹਾ ਪਦਾਰਥ ਹੈ, ਪੈਟਰੋਲ ਪਦਾਰਥ ਹੈ, ਬਾਵਜੂਦ ਉਸ ਦੇ ਇਹਨਾਂ ਨੂੰ ਓਪਨ ਦੇ ਵਿੱਚ ਜਿਹੜਾ ਸਟੋਰ ਕਰਨਾ।
ਇੱਦਾਂ ਨਾ ਕਿ ਦੇਖੋ, ਵਾਰਡ ਨੰਬਰ 11 ਦੇ ਵਿੱਚ ਤਕਰੀਬਨ ਮਿਹਨਤਕਸ਼ ਲੋਕ ਰਹਿੰਦੇ ਆ ਔਰ ਤਕਰੀਬਨ ਜ਼ਿਆਦਾਤਰ ਜਿਹੜੀ ਇੱਥੇ ਆਬਾਦੀ ਹੈ, ਉਹ ਹੋਜਰੀ ਵੇਸਟ ਦੇ ਕੰਮ ਕਰਨ ਵਾਲੇ, ਬਿਜ਼ਨਸ ਕਰਨ ਵਾਲੇ ਲੋਕਾਂ ਦੀ ਹੈ। ਪਰ ਲੋਕਾਂ ਨੂੰ ਬੜੀ ਹਦਾਇਤ ਦਿੱਤੀ ਗਈ ਹੈ, ਗੋਦਾਮ ਜਿਹੜੇ ਬਣਾਏ ਗਏ ਆ, ਨਗਰ ਨਿਗਮ ਵੱਲੋਂ ਵੀ ਉਹਨਾਂ ਦੀ ਰੂਟੀਨ 'ਚ ਚੈਕਿੰਗ ਹੁੰਦੀ ਹੈ ਔਰ ਉੱਥੇ ਸਿਲੰਡਰ ਲੱਗੇ ਹੋਏ ਆ, ਜਿਹੜੇ ਅੱਗ ਬੁਝਾਊ ਸਿਲੰਡਰ ਹੈ, ਉੱਥੇ ਪ੍ਰੋਪਰ ਲੱਗੇ ਹੋਏ ਆ। ਪਰ ਕਈ ਸਾਈਟ ਹਜੇ ਵੀ ਹੈਗੀ ਇੱਦਾਂ ਦੀ ਕਿ ਜਿੱਥੇ ਅਣਗਹਿਲੀ ਵਰਤੀ ਜਾਂਦੀ ਹੈ ਔਰ ਜਿਵੇਂ ਯਾਨੀ ਕਿ ਇਹਦੀ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿ ਇਹ ਕਿਸੇ ਦੀ ਸ਼ਰਾਰਤ ਹੈ ਜਾਂ ਆਪਣੇ ਕੁਦਰਤੀ ਤੌਰ ਤੇ ਹੋਈ ਹੈ, ਜੇ ਕਿਸੇ ਸ਼ਰਾਰਤ ਹੋਈ ਤੇ ਉੱਤੇ ਤਰੀਕੇ ਨਾਲ ਕਾਰਵਾਈ ਕਰਾਵਾਂਗੇ।
ਠੀਕ ਹੈ।
मेरा मोहम्मद एहसान है जी।
अच्छा, क्या हादसा कैसे हुआ कोई?
ਹਾਦਸਾ ਇਹ, ਸਵੇਰੇ ਮੈਂ ਆਪਣੇ ਘਰੋਂ 7 ਵਜੇ ਆਇਆ, ਆ ਕੇ ਆਪਣੇ ਕਬੂਤਰ ਬੱਕਰੀਆਂ ਸਾਰੀ ਮੈਂ ਬਾਹਰ ਖੋਲ੍ਹਿਆ, ਆ ਕੇ ਸਭ ਕੁਝ ਸਹੀ ਸੀ। ਮੈਂ ਤਕਰੀਬਨ ਕੋਈ 9 ਕੁ ਵਜੇ ਇੱਥੋਂ ਦੀ ਗਿਆ, ਆਉਣ ਤੋਂ ਬਾਅਦ ਮੈਨੂੰ ਇੱਥੇ ਦੇਖਿਆ, ਫੋਨ ਆਇਆ ਮੈਨੂੰ, ਕਹਿੰਦਾ ਬਈ ਅੱਗ ਲੱਗੀ ਗੋਦਾਮ 'ਚ। ਸਿਰਫ 5 ਮਿੰਟ ਦੇ ਅੰਦਰ ਕਿਸੇ ਨੇ ਮੇਰੇ ਗੋਦਾਮ 'ਚ ਅੱਗ ਲਾ ਦਿੱਤੀ। ਮੇਰਾ ਕੁਝ ਨਹੀਂ ਬਚਿਆ ਜੀ, ਮੇਰਾ ਬਹੁਤ ਬੁਰਾ ਹਾਲ, ਕਿਤਨੇ ਮੇਰਾ ਨੁਕਸਾਨ ਹੋ ਗਿਆ, ਸਾਰਾ ਮਾਲ ਜਲ ਕੇ ਰਾਖ ਹੋ ਗਿਆ ਜੀ।
नहीं, कुछ पता लग पाया किसने आग लगाई, कौन थे वो लोग?
ਹਾਲੇ ਜੀ ਮੈਨੂੰ ਕੁਝ ਨਹੀਂ ਪਤਾ, ਮੇਰੇ ਗੋਦਾਮ 'ਚ ਕਿਹਨੇ ਅੱਗ ਲਾਈ, ਕੀ ਕੀਤਾ, ਕੁਝ ਨਹੀਂ ਪਤਾ ਜੀ ਇਸ ਬਾਰੇ ਮੈਨੂੰ।
सीसीटीवी कैमरा लगा हुआ आपके गोदाम में?
ਕੈਮਰੇ ਲੱਗੇ ਆ, ਦੋ ਤਿੰਨ ਲੱਗੇ ਸਾਹਮਣੇ, ਚੌਹਾਨ ਦੇ ਲੱਗੇ ਸਾਹਮਣੇ, ਕ੍ਰਿਸ਼ਨਾ ਕਾਰ ਬਾਜ਼ਾਰ 'ਚ ਲੱਗੇ ਆ ਜੀ, ਸਭ ਲੱਗੇ।
ਅੱਛਾ ਜੀ।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਮੇਰਾ ਤੁਹਾਡੇ ਸਾਹਮਣੇ ਹੀ ਹੈ, ਮੈਂ ਹੁਣ ਤੁਹਾਨੂੰ ਕੀ ਦੱਸਾਂ, ਠੀਕ ਹੈ ਜੀ। ਹੁਣ ਹੀ ਮੈਂ ਦਿੱਲੀ ਤੋਂ ਗੱਡੀ ਮੰਗਾਈ ਸੀ, ਸਾਰਿਆਂ ਨੂੰ ਪਤਾ, 2.75 ਲੱਖ ਦੀ ਮੇਰਾ ਉਹ ਮਾਲ ਆਇਆ, ਉਹ ਜੋ 1 ਰੁਪਿਆ ਦੀ ਨਹੀਂ ਮੈਂ ਵੇਚਿਆ। ਮੇਰੇ ਘਰ ਗੱਡੀਆਂ ਦਾ, ਕਾਰਾਂ ਦਾ ਕੰਮ ਹੈ, ਮੇਰੇ ਡਾਕੂਮੈਂਟ ਸਾਰੇ ਅੰਦਰ ਪਏ ਆ ਗੱਡੀਆਂ ਦੇ, ਮੇਰੇ ਸਭ ਸਮਾਨ ਮੇਰਾ ਅੰਦਰ ਪਿਆ, ਸਾਰਾ ਡਾਕੂਮੈਂਟ ਸਾਰਾ ਮੇਰੀ ਤੁਹਾਡੇ ਸਾਹਮਣੇ ਹੀ, ਸਾਰਿਆਂ ਨੂੰ ਪਤਾ ਹੀ, ਮੈਂ ਝੂਠ ਬੋਲਦਾ? ਕਿੰਨਾ ਮੇਰਾ ਮਾਲ ਪਿਆ, ਕੀ ਹੈ, ਸਾਰੇ ਤੇ ਕੰਮ ਕਰਦੇ ਹੀ ਹੈ ਜੀ। ਮੈਂ ਕਿਸੇ ਦੇ ਥੋੜ੍ਹੀ ਮੈਂ ਆਪਣਾ ਕਿਸੇ ਨੂੰ ਦੱਸਦਾ, ਮੇਰਾ ਤਾਂ ਕੁਝ ਨਹੀਂ ਬਚਿਆ ਹਾਲੇ ਜੀ, ਮੇਰਾ ਕੁਝ ਨਹੀਂ ਬਚਿਆ, ਸਾਰਾ ਕੁਝ ਨੁਕਸਾਨ ਹੋ ਗਿਆ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕਿਸ ਤਰੀਕੇ ਦੀ ਆਸ ਉਮੀਦ ਰੱਖਦੇ ਹੋ ਜੀ?
ਪ੍ਰਸ਼ਾਸਨ ਤੇ ਕੀ ਆਸ ਲਾਵੇ ਜੀ, ਜਿਹਨੇ ਕੋਈ ਗਲਤੀ ਲਾਈ ਹੈ, ਕੋਈ ਫੜਿਆ ਜਾ, ਰੱਬ ਉਹਨੂੰ ਸਜ਼ਾ ਦੇਊਗਾ। ਹੁਣ ਮੈਂ ਕੀ ਦਿਵਾਵਾਂ ਜੀ? ਇਹ ਪ੍ਰਸ਼ਾਸਨ ਦੇਊਗਾ, ਮੇਰੇ ਹੱਥ 'ਚ ਕੀ ਹੈ ਜੇ ਮੈਂ ਕਿਸੇ ਨੂੰ ਸਜ਼ਾ ਦੇਊਂਗਾ ਜੀ? ਮੇਰੇ ਪੱਲੇ ਤੇ ਛੱਡਿਆ ਹੀ ਕੁਝ ਨਹੀਂ ਕਿਸੇ ਨੇ, ਜੇ ਮੈਂ ਕਿਸੇ ਨੂੰ ਸਜ਼ਾ ਦੇਊਂਗਾ ਜੀ, ਮੇਰਾ ਤਾਂ ਕੁਝ ਹੈ ਹੀ ਨਹੀਂ।
हाँ जी भैया, क्या नाम है ये आपका?
मोहम्मद इरशाद है जी मेरा नाम, एहसान का अब्बू है जी। ये मेरे पास ही बैठा था आग लगने से 5 मिनट पहले। अब वहाँ से फिर इसमें फ़ोन गया, ये इधर आया कि तुम्हारे गोदाम से आग लग गई। फिर मेरे को बच्चा गया, अब तुम्हारे गोदाम में आग लग गई, एहसान भी जा लिया। तो मैं आया इधर, देखा सारा ही सुहा होया पड़ा है।
क्या कह सकते हैं किसने आग लगाई, कैसे लगी। अब जब देखते तो बताते भी किसी को।
ये शरारत ही है किसी की?
और जिस बिना शरारत के तो ये है नहीं है। चौथी बार आग लगी इसका।
अच्छा, पहले
दो बारी तो इधर ही लगी, तीसरी बारी, दो बारी तो यहीं पर लगी, एक बारी गुलाबी बाग में लगी थी वहाँ पर जी।
ਭੂਸ਼ਣ ਜੀ, ਤੁਸੀਂ ਇੱਥੇ ਪਹੁੰਚੇ ਹੋ, ਅੱਜ ਅੱਗ ਲੱਗੀ ਹੈ ਜੀ, ਕੀ ਕਹਿਣਾ ਜੀ?
ਬਹੁਤ ਦੁੱਖ ਵਾਲੀ ਗੱਲ ਆ, ਜਿਹੜਾ ਇੱਥੇ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਮੈਨੂੰ ਪਤਾ ਲੱਗਾ, ਜਦੋਂ ਹੀ ਪਤਾ ਲੱਗਾ ਅਸੀਂ ਤੁਰੰਤ ਉੱਥੇ ਪਹੁੰਚੇ ਆ। ਫਾਇਰ ਬ੍ਰਿਗੇਡ ਅਨੁਜ ਚੌਧਰੀ ਕੌਂਸਲਰ ਸਾਹਿਬ ਇੱਥੋਂ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਬੁਲਾਇਆ, ਜਲਦੀ ਇੱਥੇ ਅੱਗ ਬੁਝਾਈ। ਤਕਰੀਬਨ 80% ਅੱਗ ਦਾ ਜਿਹੜਾ ਕੰਟਰੋਲ ਕਰ ਲਿਆ ਗਿਆ। ਪਰਮਾਤਮਾ ਦਾ ਸ਼ੁਕਰ ਮਨਾਨਾ ਵੀ ਇੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਚਲੋ, ਜਿਹੜਾ ਮਾਲੀ ਨੁਕਸਾਨ ਹੋਇਆ ਇਹਦਾ ਬਹੁਤ ਦੁੱਖ ਆ ਤੇ ਇਹਦੇ ਪਿੱਛੇ ਕੋਈ ਵੀ ਜੇ ਕੋਈ ਸ਼ਰਾਰਤੀ ਅਨਸਰ ਆ ਤਾਂ ਇਹਦੀ ਪੈਰਵਾਈ ਕੀਤੀ ਜਾਊਗੀ ਤੇ ਇਹਦੇ ਬਾਰੇ ਪਤਾ ਲਗਾਇਆ ਜਾਊਗਾ। ਜੇ ਕੋਈ ਸ਼ਰਾਰਤੀ ਅਨਸਰ ਕਿਸੇ ਨੇ ਸ਼ਰਾਰਤ ਕੀਤੀ ਆ, ਕਿਸੇ ਦੀ ਜ਼ਿੰਦਗੀ ਭਰ ਦੀ ਪੂੰਜੀ ਨੂੰ ਖਰਾਬ ਕੀਤਾ, ਤਾਂ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਤੇ ਅਸੀਂ ਸਾਰੇ ਉਹਨਾਂ ਦੇ ਨਾਲ ਖੜੇ ਹਾਂ ਕਿਸਾਨ ਜੀ ਦੇ, ਜਿਨ੍ਹਾਂ ਦੇ ਗੋਦਾਮ 'ਚ ਅੱਗ ਲੱਗੀ ਆ। ਤੇ ਮੈਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਮੀਡੀਆ ਕਰਮੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮੌਕੇ ਤੇ ਪਹੁੰਚ ਗਏ ਤੇ ਇਸ ਜਿਹੜੀ ਅੱਗ ਤੇ ਕੰਟਰੋਲ ਕੀਤਾ। ਤੇ ਇਸ ਲਈ ਸਾਰਿਆਂ ਮੇਰੇ ਭਰਾਵਾਂ ਦਾ ਧੰਨਵਾਦ ਜੀ ਬਹੁਤ ਬਹੁਤ।
ਅੱਗ ਲੱਗੀ, ਬਹੁਤ ਭਿਅੰਕਰ ਨੁਕਸਾਨ ਹੋ ਗਿਆ ਜੀ ਬਹੁਤ ਜ਼ਿਆਦਾ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੈ ਸ਼੍ਰੀ ਰਾਮ। ਜੋ ਕਿ ਅੱਗ ਲੱਗੀ ਦਾ ਜਿਹੜਾ ਜਰੀਆ ਵਾ, ਕਿਸੇ ਪਰਿਵਾਰ ਦੇ ਮੈਂਬਰਾਂ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਕਿਸੇ ਦੀ ਸ਼ਰਾਰਤ ਹੈ। ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਅੱਜ ਦੇ ਟਾਈਮ ਦੇ ਵਿੱਚ ਕਮਾਉਣਾ ਬਹੁਤ ਔਖਾ ਹੈ, ਬਰਬਾਦ ਕਿਸੇ ਨੂੰ ਵੀ ਕਰਨਾ ਸੌਖਾ ਹੈ, ਪਰ ਐਸਾ ਬਰਬਾਦ ਕਿਸੇ ਨੂੰ ਨਾ ਕਰੋ ਕਿ ਪਰ ਜੋ ਮਾਲਕ ਨੂੰ ਦਿਖਦਾ ਹੈ, ਉਹ ਸਭ ਕਰਨੀਆਂ ਭਰਨੀਆਂ ਇੱਥੇ ਹੈ। ਜਿਹੜਾ ਕਿ ਮਾਲੀ ਨੁਕਸਾਨ ਵਿਚਾਰਾ ਜ਼ਿਆਦਾ, ਬਹੁਤ ਜ਼ਿਆਦਾ ਹੋਇਆ ਉਹਦਾ ਪਰਿਵਾਰਾਂ ਦਾ, ਠੀਕ ਹੈ। ਜਿਹੜਾ ਵੀ ਇਸ ਘਟਨਾ ਦਾ ਅੰਜਾਮਦਾਰ ਮਿਲਿਆ, ਜਿਸ ਨੇ ਵੀ ਜਿਸੇ ਵੱਲੋਂ ਇਹ ਸ਼ਰਾਰਤ ਕੀਤੀ ਗਈ ਹੈ, ਉੱਤੇ ਬਣਦੀ ਕਾਰਵਾਈ ਕਰਵਾਈ ਜਾਏਗੀ। ਇਸ ਕਰਕੇ ਅਸੀਂ ਤਾਂ ਪਰਿਵਾਰ ਦੇ ਨਾਲ ਆ ਕੇ ਖੜੇ ਹਾਂ ਤੇ ਪਰਿਵਾਰ ਦੇ ਨਾਲ ਦੁੱਖ ਦੇ ਘੜੀਆਂ ਦੇ ਵਿੱਚ ਅਸੀਂ ਪਰਿਵਾਰਾਂ ਦੇ ਨਾਲ ਹੀ ਖੜੇ ਮਿਲਾਂਗੇ।
ਠੀਕ ਹੈ। ਕੀ ਅੱਗ ਸੀਗੀ ਜਦੋਂ ਤੁਹਾਨੂੰ ਇਤਲਾਹ ਮਿਲੀ ਹੈ?
ਇਹ ਸਰ, ਜਦੋਂ ਸਾਨੂੰ ਇਤਲਾਹ ਮਿਲੀ ਅੱਗ ਬਹੁਤ ਜ਼ਿਆਦਾ ਆ, ਇੱਥੇ ਕਿਸੇ ਨੇ ਵੇਸਟ ਆ ਜਿਹੜੀ ਸਾਰੀ ਓਪਨ 'ਚ ਪਈ ਆ। ਇਹ ਦਾਦਾ ਮੋਟਰ ਦੀ ਬੈਕ ਸਾਈਡ ਸ਼ਕਤੀ ਨਗਰ ਪੈਂਦਾ ਜੀ, ਉਹਦੇ ਅੰਦਰ ਹੈਗੀ ਆ। ਤੇ ਹੁਣ ਅੱਗ ਪਤਾ ਨਹੀਂ ਕਿਸੇ ਨੇ ਕੋਈ ਸ਼ਰਾਰਤ ਨਾ ਕੀਤੀ ਹੋਵੇ ਜਾਂ ਕਿਸ ਤਰ੍ਹਾਂ ਲੱਗੀ ਆ, ਕੁਝ ਕਹਿ ਨਹੀਂ ਸਕਦੇ ਜੀ।
ਅੱਛਾ ਜੀ।
ਤੇ ਅਸੀਂ ਮੌਕੇ ਤੇ ਚਾਰ ਗੱਡੀਆਂ ਲੈ ਕੇ ਪਹੁੰਚੇ ਆ ਤੇ ਅੱਗ ਜਿਹੜੀ ਇਸ ਟਾਈਮ ਕੰਟਰੋਲ ਚ ਹੈਗੀ ਹੈ।
ਕੰਟਰੋਲ 'ਚ ਹੈ ਜੀ, ਕੋਈ ਮਤਲਬ ਕਿ ਹੋਰ ਜਾਨੀ ਨੁਕਸਾਨ ਵਗੈਰਾ?
ਨਹੀਂ ਸਰ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਮੈਂ ਹਲੇ ਇਨਵੈਸਟੀਗੇਸ਼ਨ ਕਰ ਰਿਹਾ ਜੀ, ਮੈਂ ਦੇਖਦਾ ਜੀ ਕੀ ਹੈਗਾ, ਕਿਸ ਤਰ੍ਹਾਂ ਲੱਗੀ ਹੈ।
ਸਰ, ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ?
ਗੱਡੀਆਂ ਸਰ ਇਸ ਟਾਈਮ ਮੌਕੇ ਤੇ ਚਾਰ ਗੱਡੀਆਂ ਖੜੀਆਂ ਜੀ।
ਠੀਕ ਹੈ ਸਰ।
ਜੀ।
ਇੱਥੇ ਅੱਗ ਲੱਗੀ ਹੈ ਜੀ, ਬਚਾਅ ਕਾਰਜ ਵੈਸੇ ਚਲੋ ਜਾਰੀ ਨੇ, ਪਰ ਲੋਕਾਂ ਦਾ ਇਹ ਕਹਿਣਾ ਹੈ ਵੀ ਜਿਹੜੀ ਫਾਇਰ ਬ੍ਰਿਗੇਡ ਆ ਉਹ ਬੜੇ ਲੇਟ ਟਾਈਮ ਤੇ ਪਹੁੰਚੀ ਹੈ।
ਨਹੀਂ ਵੀਰੇ, ਆਪਾਂ ਤਾਂ ਜਦੋਂ ਸਾਨੂੰ ਇਤਲਾਹ ਮਿਲੀ ਆ, ਉਹ ਜਦੀ ਕੰਟਰੋਲ ਤੇ ਕਾਲ ਕੀਤੀ ਆ। 10-15 ਮਿੰਟ ਤਾਂ ਇੰਨਾ ਰਸਤੇ 'ਚ ਲੱਗਦਾ ਹੀ ਆ, ਟਾਈਮ ਲੱਗਦਾ ਨਾ, ਟ੍ਰੈਫਿਕ ਹੈ ਇੱਕ ਤਾਂ ਹੈ, ਲੋਕੇਸ਼ਨ ਇਹੋ ਜਿਹੀ ਯੂਨੀਕ ਜਿਹੀ ਲੋਕੇਸ਼ਨ ਸੀਗੀ। ਲੱਗੇ ਹੋਏ ਤੁਹਾਡੇ ਸਾਹਮਣੇ ਦੇਖੋ, ਜ਼ਿਆਦਾ ਮੋਸਟਲੀ ਕੰਟਰੋਲ ਹੋ ਗਿਆ ਹੈ। ਠੀਕ ਹੈ ਜੀ, ਕਿਸੇ ਜਾਨੀ ਜਾਂ ਕਿਸੇ ਦਾ ਮਾਲੀ ਨੁਕਸਾਨ ਕੋਈ ਜ਼ਿਆਦਾ ਨਹੀਂ ਹੈ, ਕੰਟਰੋਲ ਕਰ ਲਿਆ, ਪਰ 10-15 ਮਿੰਟ 'ਚ ਸਾਰਾ ਕੰਟਰੋਲ ਹੋ ਜਾਊਗਾ।
ਠੀਕ ਹੈ।